ਜਦ ਉਹਦੇ ਕੋਲੇ ਕੋਈ ਜਵਾਬ ਨਹੀਂ ਹੁੰਦਾ, ਜਦ ਉਹਦੇ ਕੋਲ ਕਿਸੇ ਉੱਠੇ ਹੋਏ ਮੁੱਦੇ ਦਾ ਹੱਲ ਨਹੀਂ ਹੁੰਦਾ, ਜਦ ਲੋਕਾਂ ਦੇ ਵਿੱਚ ਉਹਦੇ ਲਈ ਗੁੱਸਾ ਵੱਧ ਜਾਂਦਾ ਏ ਅਤੇ ਉਹਦੇ ਕੋਲ ਲੋਕਾਂ ਨੂੰ ਦੇਣ ਦੇ ਲਈ ਸਵਾਏ ਝੂਠੇ ਵਾਅਦਿਆਂ ਅਤੇ ਛੱਡਣ ਦੇ ਟੋਟਕਿਆਂ ਤੋਂ ਇਲਾਵਾ ਕੁਝ ਨਹੀਂ ਹੁੰਦਾ, ਤਾਂ ਉਹ ਅਕਸਰ ਰੋ ਪੈਂਦਾ ਹੈ। ਉਹ ਰੋ ਪੈਂਦਾ ਹੈ, ਉਹਦੀ ਅੱਖ ਚੋਂ ਚਾਰ ਹੰਝੂ ਨਿਕਲ ਆਉਂਦੇ ਨੇ। ਉਹ ਇੱਕ ਵਾਰ ਰੋਂਦਾ ਹੈ, ਪਰ ਉਹਦੇ ਚਮਚੇ, ਉਹਦਾ ਖਰੀਦਿਆ ਹੋਇਆ ਮੀਡੀਆ ਅਤੇ ਉਹਦੇ ਪਾਲਤੂ ਲੋਕ ਹਰ ਪਾਸੇ ਰੌਲਾ ਪਾਉਂਦੇ ਨੇ ਕਿ ਵੇਖੋ ਵੇਖੋ ਤੁਹਾਡਾ ਲੀਡਰ ਤੁਹਾਡੇ ਲਈ ਅੱਜ ਰੋ ਪਿਆ ਏ। ਲੋਕ ਸਵਾਲ ਕਰਨਾ ਚਾਹੁੰਦੇ ਨੇ ਕਿ ਉਹਦੇ ਰੋਣੇ ਨਾਲ ਸਾਨੂੰ ਕੁਝ ਮਿਲੇਗਾ? ਉਹ ਕਹਿੰਦੇ ਚੁੱਪ ਕਰੋ, ਚੁੱਪ ਕਰੋ ਅਤੇ ਆਹ ਕੈਮਰਾ ਵੇਖੋ, ਦੇਖੋ ਤੁਹਾਡਾ ਲੀਡਰ ਕਿੰਨਾ ਤੁਹਾਡੇ ਲਈ ਰੋ ਰਿਹਾ ਹੈ। ਜੇਕਰ ਲੋਕਾਂ ਦਾ ਫਿਰ ਵੀ ਮਨ ਨਹੀਂ ਨਾ ਭਰਦਾ ਤਾਂ ਉਹ ਕਈ ਵਾਰ ਜਾਂਦਾ ਹੈ ਅਤੇ ਲੋਕਾਂ ਦੇ ਵਿਚਾਲੇ ਬੈਠ ਕੇ ਪ੍ਰਸ਼ਾਦਾ ਛਕ ਆਉਂਦਾ ਹੈ, ਪ੍ਰਸ਼ਾਦਾ ਛਕ ਆਉਂਦਾ ਹੈ ਅਤੇ ਕਹਿ ਆਉਂਦਾ ਹੈ ਕਿ ਮੈਂ ਤੁਹਾਡੇ ਵਿੱਚੋਂ ਹੀ ਹਾਂ, ਤੁਹਾਡੇ ਵਿੱਚੋਂ ਹੀ ਹਾਂ। ਲੋਕ ਚੁੱਪ ਕਰ ਜਾਂਦੇ ਨੇ। ਲੋਕਾਂ ਨੂੰ ਜਦ ਇਹ ਕਿਹਾ ਜਾਂਦਾ ਕਿ ਤੁਹਾਡਾ ਲੀਡਰ ਤੁਹਾਡੇ ਲਈ ਰੋਇਆ, ਤਾਂ ਲੋਕ ਮੰਨ ਲੈਂਦੇ ਨੇ ਕਿ ਸਾਡੇ ਲਈ ਰੋਇਆ ਹੋਏਗਾ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਯਾਰ ਐਡਾ ਪੱਥਰ ਦਿਲ ਬੰਦਾ ਅਤੇ ਇਹਦੀ ਅੱਖ ਚੋਂ ਅੱਜ ਭਾਵੇਂ ਮਗਰਮੱਛ ਦੇ ਹੀ ਸਹੀ, ਜੇਕਰ ਚਾਰ ਹੰਝੂ ਆਏ ਤਾਂ ਸ਼ੁਕਰ ਹੈ, ਸ਼ੁਕਰ ਹੈ ਅੱਜ ਹੰਝੂ ਆਏ ਨੇ, ਕੱਲ੍ਹ ਨੂੰ ਅਹਿਸਾਸ ਵੀ ਆ ਜਾਏਗਾ। ਲੋਕ ਇਹ ਆਸ ਕਰਦੇ ਨੇ, ਉਹ ਆਸ ਜੋ ਕਦੇ ਪੂਰੀ ਨਹੀਂ ਹੁੰਦੀ। ਉਹ ਚਾਰ ਹੰਝੂ ਵਹਾਉਂਦਾ ਹੈ ਅਤੇ ਉਹਦੇ ਚਾਰ ਹੰਝੂਆਂ ਦੇ ਨਾਲ ਲੋਕਾਂ ਦੇ ਸਾਰੇ ਸਵਾਲ ਵੀ ਵਹਿ ਜਾਂਦੇ ਨੇ। ਕੀ ਬਣੇਗਾ ਉਹਨਾਂ ਦਾ? ਆਖਰ ਉਹਨਾਂ ਦੇ ਨਾਲ ਇਹ ਬੁਰਾ ਸਲੂਕ ਕਿਉਂ? ਹਰ ਵਾਰ ਉਹਨਾਂ ਦੇ ਨਾਲ ਝੂਠੇ ਵਾਅਦੇ ਕਿਉਂ? ਉਹਨਾਂ ਦੇ ਬੱਚਿਆਂ ਨੂੰ ਹੱਕ ਮੰਗਣ ਦੇ ਬਦਲੇ ਜੇਲ੍ਹਾਂ ਕਿਉਂ? ਪੁਲਿਸ ਦੀਆਂ ਲਾਠੀਆਂ ਕਿਉਂ? ਇਨਕਾਊਂਟਰ ਕਿਉਂ? ਨਸ਼ਾ ਕਿਉਂ? ਕਿਉਂ ਕਿਉਂ? ਅਤੇ ਸਾਰਾ ਕੁਝ ਵਹਿ ਜਾਂਦਾ ਹੈ। ਅਕਸਰ ਲੋਕ ਕਹਿੰਦੇ ਨੇ ਕਿ ਇਸਤਰੀ ਦੇ ਤਿੰਨ ਸੌ ਪੈਂਹਠ ਚਲਿੱਤਰ ਹੁੰਦੇ ਨੇ, ਪਰ ਯਕੀਨ ਮੰਨਣਾ ਬੀਬੀਆਂ ਵੀ ਸਾਡੇ ਲੀਡਰਾਂ ਤੋਂ ਚਲਿੱਤਰ ਕਰਨ ਦੇ ਮਾਮਲੇ 'ਚ ਬਹੁਤ ਪਿੱਛੇ ਨੇ। ਇਹਨਾਂ ਨੂੰ ਕੋਈ ਨਹੀਂ ਹਰਾ ਸਕਦਾ। ਉਹ ਸੱਚ ਮੈਂ ਸਾਫ਼ ਕਰ ਦਿਆਂ ਕਿ ਮੈਂ ਇਹ ਗੱਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਕਰ ਰਿਹਾ। ਮਾਫ ਕਰਨਾ ਜੇਕਰ ਤੁਹਾਨੂੰ ਇਹ ਲੱਗਿਆ ਹੋਵੇ ਕਿ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ ਗੱਲ ਕਰ ਰਿਹਾ। ਨਹੀਂ ਨਹੀਂ, ਉਹ ਨਹੀਂ ਰੋਂਦੇ। ਅਸਲ ਵਿੱਚ ਤਾਂ ਉਹਨਾਂ ਨੂੰ ਬਣਾ ਕੇ ਸਾਰਾ ਪੰਜਾਬ ਰੋ ਰਿਹਾ ਹੈ। ਰੋ ਕਿਉਂ ਰਿਹਾ? ਪੰਜਾਬ ਤਾਂ ਪਿੱਟ ਰਿਹਾ ਹੈ। ਨਾ ਪੰਜਾਬ ਦੇ ਵਿੱਚ ਕੋਈ ਸਰਕਾਰ ਹੈ, ਨਾ ਪੰਜਾਬ ਦੇ ਵਿੱਚ ਕੋਈ ਕਾਨੂੰਨ ਦਾ ਰਾਜ ਹੈ। ਇੱਥੇ ਰਾਜ ਹੈ ਤਾਂ ਅਰਾਜਕਤਾ ਦਾ।
ਇੱਥੇ ਜੇਕਰ ਕੁਛ ਹੜ੍ਹ ਆਇਆ ਹੋਇਆ ਏ ਤਾਂ ਉਹ ਹੈ ਲੁੱਟ ਦਾ। ਉਹ ਲੁੱਟ ਜੋ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਬੰਦੇ ਆ ਕੇ ਸਰਕਾਰ ਦੇ ਰਾਹੀਂ ਸਾਡੀ ਕਰ ਰਹੇ ਨੇ।